ਜਿਵੇਂ ਸਾਡੀ ਕੁੜੀ ਮਾਰੀ ਉਵੇਂ ਮੁੰਡਾ ਲਿਆ ਕੇ ਸਾਡੇ ਸਾਹਮਣੇ ਅਸੀਂ ਮਾਰਾਂਗੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਐਡੀ ਕੁੜੀ ਮਾਰ ਕੇ ਖਪਾਤੀ ਉਹਨਾਂ ਨੇ, ਘਰ ਦੇ ਨਾਲ ਘਰ।
ਜੇ ਕੋਈ ਇਹੋ ਜਿਹਾ ਕੋਈ ਰੇਪ ਕਰਦਾ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਤੁਸੀਂ ਵਿਧਾਇਕ ਚੁਣਿਆ ਸੀ, ਕਹਿੰਦੇ ਉਹ ਵੀ ਨਹੀਂ ਆਇਆ।
ਉਹ ਤਾਂ MLA ਦਾ ਇੱਥੇ ਗੇੜੇ ਨਹੀਂ ਮਾਰਿਆ, ਜਦੋਂ ਲਾਸ਼ ਕੱਢ ਲਈ ਉੱਥੇ ਪਹੁੰਚ ਗਿਆ, ਉੱਥੇ ਫੋਟੋਆਂ ਕਰਾਉਣ ਵਗ ਗਿਆ ਜੀ ਨਾਲ ਜਨਾਨੀ ਨੂੰ ਲੈ ਕੇ।
ਔਰਤਾਂ ਜਾਂ ਕੁੜੀਆਂ ਧੀਆਂ ਭੈਣਾਂ ਸੁਰੱਖਿਅਤ ਨੇ ਪੰਜਾਬ 'ਚ?
ਨਾ, ਕੋਈ ਨਹੀਂ ਹੈਗੀਆਂ ਜੀ, ਬੁਰਾ ਹਾਲ ਹੈ। ਉਹ ਭਗਵੰਤ ਮਾਨ ਕਹਿੰਦਾ ਧਰਨੇ ਲਾਉਣੇ, ਉਹ ਧਰਨੇ ਹੁਣ ਪੁਲਿਸ ਵਾਲੇ ਲਵਾਉਂਦੇ ਨੇ। ਜੇ ਸਹੀ ਦੱਸਣ ਤਾਂ ਧਰਨਾ ਕਿਉਂ ਲੱਗੇ? ਜੇ ਸੁਣਾਈ ਨਹੀਂ ਕਰਦੇ, ਕੋਈ ਸੁਣਦੇ ਨਹੀਂ ਕਿਸੇ ਹੈਗੇ, ਲੈ ਕੇ ਪੈਸੇ ਅੰਦਰ ਵੜ ਜਾਂਦੇ ਨੇ।
ਕੁੜੀ ਦਾ ਫਾਦਰ ਤੇ ਮੁੰਡੇ ਦਾ ਫਾਦਰ ਇਕੱਠੇ ਸ਼ਾਮ ਖਾਟੂ ਗਏ ਵੇ ਸੀ, ਇਕੱਠੇ ਗਏ ਹੋਏ ਸੀ।
ਇਕੱਠੇ ਗਏ ਹੋਏ ਸੀ।
ਇੱਕ ਕਰਕੇ ਵੀ ਉਹਨੇ ਇਹ ਕਾਂਡ ਕਰਕੇ ਵੀ ਅਗਲੇ ਦਿਨ ਉਹ ਫਾਦਰ ਨੇ ਦੱਸਿਆ ਨਹੀਂ, ਆਦੇ ਮੁੰਡੇ ਨੇ ਆਦੇ ਫਾਦਰ ਨੂੰ ਦੱਸਿਆ ਵੀ ਇਹ ਗੱਲ ਹੋ ਗਈ, ਪਰ ਫਾਦਰ ਨੇ ਸਾਡੇ ਇਹਨਾਂ ਨੂੰ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਦਾ ਇਹ ਗੱਲ ਬਣ ਗਈ।
ਸਰਕਾਰ ਕਹਿੰਦੀ ਸੜਕਾਂ ਘੇਰਦੇ ਹੋ, ਲੋਕਾਂ ਨੂੰ ਤੰਗ ਪਰੇਸ਼ਾਨ।
ਸੜਕਾਂ ਤਾਈਓ ਘਿਰਦੀਆਂ, ਤਾਈਓ ਘਿਰੀ ਹੈ, ਜੇ ਇਹਨੇ ਸੁਣਿਆ ਨਹੀਂ ਕਿਸੇ ਦੇ ਕੁਛ। ਜਦੋਂ ਤੁਸੀਂ ਬੰਦੇ ਫੜ ਲਏ, ਸਾਰਾ ਕੁਝ ਗ੍ਰਿਫਤਾਰ ਕਰ ਲਿਆ, ਹੁਣ ਚੱਡੇ ਪਾੜ ਦਿਓ, ਪੁੱਛ ਲਓ ਉਹਨਾਂ ਨੂੰ ਵੀ ਕਿਵੇਂ ਮਾਰੀ ਹੈ ਕੁੜੀ। ਉਹਦਾ ਜਮਾਂ ਨਕੰਮੀ ਫਸਲ ਉਗੜੀ ਹੈ, ਉਹਦਾ ਇੱਕ ਵਾਰੀ ਵੀ ਨਹੀਂ ਆਇਆ ਇੱਥੇ।
ਦੁੱਖ ਪ੍ਰਗਟਾਉਣ ਵੀ ਨਹੀਂ ਆਇਆ,
ਕੁਝ ਵੀ ਨਹੀਂ ਕਰਨ ਆਇਆ, ਘਰੇ ਵੀ ਨਹੀਂ ਆਇਆ।
ਹੁਣ ਆਊਗਾ ਬਾਅਦ ਚ,
ਹੁਣ ਛਿੱਤਰ ਖਾਊਗਾ ਜੇ ਆਊਗਾ ਤਾਂ।
ਸਰਕਾਰ ਕਹਿੰਦੀ ਹੈ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਥਾਣੇ ਜਾਓ, ਥਾਣੇ ਆਏ ਹੋ ਫਿਰ ਕੋਈ ਸੁਣੀ
ਥਾਣੇ ਦਾ ਕੁਝ ਵੀ ਨਹੀਂ, ਥਾਣੇ ਦਾ ਕੁਝ ਵੀ ਨਹੀਂ,
ਸਾਰੇ ਵਿਕੇ ਹੋਏ ਹੈ। ਥਾਣੇ ਦਾ ਕੁਝ ਵੀ ਨਹੀਂ, ਕੱਲ ਦਾ ਬੰਦ ਪਿਆ ਹੈ। ਹਾਂ, ਕੱਲ ਦਾ ਬੰਦ ਹੈ ਇਹ ਥਾਣਾ।
ਕਿ ਪੁਲਿਸ ਵਾਲਾ ਆਉਂਦਾ ਉਹ ਖੋਲ ਲੈਂਦੇ ਨੇ,
ਖੋਲਦੇ ਆ।
ਕੁੜੀਆਂ ਧੀਆਂ ਭੈਣਾਂ ਨੂੰ ਆਪਾਂ ਇਕੱਲੇ ਕਾਲਜ ਤੋਰ ਦਿੰਦੇ ਆ, ਸਕੂਲ ਹੁਣ ਤੋਰਨਾ
ਤੋਰੂਗਾ ਕੌਣ? ਤੋਰੂਗਾ ਜੇ ਕੁੜੀ ਨੂੰ ਉਹਦੀ ਰਾਹ 'ਚ ਚੱਕ ਲਿਆ, ਕੌਣ ਤੋਰੂਗਾ? ਹੈ ਕੁਝ ਰੱਖਿਆ? ਜੇ ਕਿਸੇ ਚੰਗੇ ਮੰਤਰੀ ਦੇ ਪੈਸੇ ਕਿਸੇ ਖਾਤੇ ਗਲਤ ਖਾਤੇ ਪੈ ਜਾਣ ਤਾਂ ਘੰਟੇ ਨੂੰ ਕਢਾ ਲੈਂਦੇ ਨੇ, ਜਿਹਨਾਂ ਦਾ ਕੁੱਤਾ ਕਮਾ ਤੇ ਕੁੱਤਾ ਹੀ ਫੜ ਲੈਂਦੇ ਨੇ।
ਏਡੀ ਵੱਡੀ ਘਟਨਾ,
ਐਡੀ ਵੱਡੀ ਘਟਨਾ ਹੋ ਗਈ, ਐਡੀ ਵੱਡੀ ਵਾਪਰ ਗਈ ਘਟਨਾ। ਅਸੀਂ ਆਹ ਕੁੱਤੇ ਵਾਂਗ ਬਾਹਰ ਬੈਠੇ ਆ, ਇਹਨਾਂ ਗੇਟ ਬੰਦ ਹੈ, ਦੇਖ ਲਓ ਉਹ ਬਿੱਲ ਬੰਦ ਹੈ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਮੌੜ ਦੇ ਵਿੱਚ ਖੜੇ ਆ। ਅਕਸਰ ਹੀ ਆਪਾਂ ਸੁਣਦੇ ਆ ਤੇ ਕਹਿੰਦੇ ਆ ਕਿ ਪੁਲਿਸ ਹੈ ਉਹ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਹੈ, ਪਰ ਮੌੜ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇੱਕ ਨੌਜਵਾਨ ਲੜਕੀ ਜਿਸ ਦੇ ਨਾਲ ਘਿਨਾਉਣਾ ਕੰਮ ਹੁੰਦਾ, ਉਸ ਤੋਂ ਬਾਅਦ ਉਹਦਾ ਮਰਡਰ ਹੁੰਦਾ, ਜਿਸ ਦੀ ਲਾਸ਼ ਲੈਣ ਦੇ ਲਈ ਤੇ ਨਾਲ ਹੀ ਇਨਸਾਫ ਲੈਣ ਦੇ ਲਈ ਕਿ ਇਨਸਾਫ ਮਿਲੇ, ਜਿਹੜੇ ਲੋਕ ਨੇ ਉਹ ਮੌੜ ਦੇ ਜਿਹੜੇ ਥਾਣੇ ਦੇ ਬਿਲਕੁਲ ਸਾਹਮਣੇ ਬੈਠੇ ਨੇ, ਪਰ ਦੂਜੇ ਪਾਸੇ ਮੌੜ ਥਾਣੇ ਦਾ ਜਿਹੜਾ ਦਰਵਾਜ਼ਾ ਆ ਉਹ ਪੁਲਿਸ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਜਿੱਥੋਂ ਇਨਸਾਫ ਲੈਣ ਆਏ ਉਹਨਾਂ ਦਾ ਕਹਿਣਾ ਕਿ ਇਨਸਾਫ ਨਹੀਂ ਮਿਲੂਗਾ, ਦਰਵਾਜ਼ਾ ਬੰਦ ਹੈ। ਗੱਲਬਾਤ ਕਰਦੇ ਹਾਂ, ਜਿਹੜੇ ਇੱਥੇ ਲੋਕ ਮੌਜੂਦ ਨੇ, ਨਾਲ ਜਿਹੜੇ ਉਹਨਾਂ ਦਾ ਪਰਿਵਾਰ ਵੀ ਮੌਜੂਦ ਹੈ, ਤਮਾਮ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਪੂਰੀ ਗੱਲਬਾਤ ਅਤੇ ਕਿਉਂ ਥਾਣਾ ਬੰਦ ਹੈ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਜਿਵੇਂ ਸਾਡੀ ਕੁੜੀ ਮਾਰੀ ਉਵੇਂ ਮੁੰਡਾ ਲਿਆ ਕੇ ਸਾਡੇ ਸਾਹਮਣੇ ਅਸੀਂ ਮਾਰਾਂਗੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਐਡੀ ਕੁੜੀ ਮਾਰ ਕੇ ਖਪਾਤੀ ਉਹਨਾਂ ਨੇ, ਘਰ ਦੇ ਨਾਲ ਘਰ ਲਿਆ ਕੇ ਮੰਡੀ 'ਚ।
ਬਿਲਕੁਲ ਸਾਨੂੰ ਇਨਸਾਫ ਚਾਹੀਦਾ।
ਮਾਤਾ, ਪੂਰੀ ਘਟਨਾ ਕੀ ਹੈ, ਕੀ ਹੁੰਦੀ ਹੈ ਲੜਕੀ ਦੀ ਘਟਨਾ, ਕੀ ਗੱਲ?
ਤੇ ਸਾਨੂੰ ਕੁਛ ਨਹੀਂ ਪਤਾ। ਹਾਂ, ਉਹ ਚੰਡੀਗੜ੍ਹ ਤੋਂ ਆਈ ਸੀ ਕੁੜੀ, ਉਹਨੂੰ ਕੀ ਪਤਾ ਕਿਵੇਂ ਭਲੋ ਭਲੂ ਕੇ ਲਿਆਏ ਆਪਦੇ ਘਰ। ਸਾਡਾ ਘਰ ਦੇ ਉਹਨਾਂ ਦੇ ਘਰ ਦੇ ਨਾਲ ਘਰ ਆ ਉਹਨਾਂ ਦਾ ਕੁੜੀ ਦਾ। ਸਾਡੇ ਪੇਰੈਂਟਸ ਦੀ ਬਹੁਤ ਬਣਦੀ ਸੀ। ਫਾਦਰ, ਕੁੜੀ ਦਾ ਫਾਦਰ ਤੇ ਮੁੰਡੇ ਦਾ ਫਾਦਰ ਇਕੱਠੇ ਸ਼ਾਮ ਖਾਟੂ ਗਏ ਵੇ ਸੀ, ਇਕੱਠੇ ਗਏ ਹੋਏ ਸੀ। ਇੱਕ ਕਰਕੇ ਵੀ ਉਹਨੇ ਇਹ ਕਾਂਡ ਕਰਕੇ ਵੀ ਅਗਲੇ ਦਿਨ ਉਹ ਫਾਦਰ ਨੇ ਦੱਸਿਆ ਨਹੀਂ, ਆਦੇ ਮੁੰਡੇ ਨੇ ਆਦੇ ਫਾਦਰ ਨੂੰ ਦੱਸਿਆ ਵੀ ਇਹ ਗੱਲ ਹੋ ਗਈ, ਪਰ ਫਾਦਰ ਨੇ ਸਾਡੇ ਇਹਨਾਂ ਨੂੰ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਦਾ ਇਹ ਗੱਲ ਬਣ ਗਈ ਤੁਹਾਡੀ ਕੁੜੀ ਨਾਲ। ਅਸੀਂ ਸਾਰਾ ਦਿਨ ਲੱਭਦੇ ਫਿਰੇ ਕੁੜੀ ਨੂੰ ਗਲੀਆਂ 'ਚ ਰੁਲ ਕੇ, ਸਾਰਾ ਪਰਿਵਾਰ। ਅਸੀਂ ਕਦੇ ਥਾਣੇ ਦੇ ਅੱਗੇ ਦੀ ਨਹੀਂ ਲੰਘੇ, ਜਿਹੜਾ ਅਸੀਂ ਥਾਣੇ 'ਚ ਆ ਕੇ ਬਹਿ ਗਏ ਅੱਜ। ਸਾਨੂੰ ਥਾਣਾ ਹੀ ਨਹੀਂ ਪਤਾ ਸੀ ਕਿੱਥੇ ਹੈ ਕਿੱਥੇ ਨਾ।
ਅੱਛਾ, ਮੁੰਡੇ ਨੇ ਪਹਿਲਾਂ ਆਪਣੇ ਪਰਿਵਾਰ ਨੂੰ ਦੱਸਤਾ ਸੀ, ਪਰ
ਪਰਿਵਾਰ ਨੇ ਨਹੀਂ ਦੱਸਿਆ, ਗਾਹਾਂ ਨਹੀਂ ਦੱਸਿਆ, ਕਿਤੇ ਕਿ ਸੁੱਗੀ ਸੁੱਗੀ ਨਹੀਂ ਕੱਢੀ ਅਸੀਂ।
ਸੁੱਗੀ ਨਹੀਂ ਕੱਢੀ
ਮਤਲਬ ਪਰਿਵਾਰ ਵੀ ਫਿਰ ਕਿਤੇ ਨਾ ਕਿਤੇ ਮਿਲਿਆ ਸੀਗਾ ਨਾਲ ਸਾਰੇ ਘਟਨਾ ਦੇ।
ਹੋ ਸਕਦਾ ਮਿਲਿਆ ਹੀ ਹੋਊ ਫਿਰ ਪਰਿਵਾਰ, ਜਦੋਂ ਦੱਸਿਆ ਹੀ ਨਹੀਂ। ਨਹੀਂ ਤਾਂ ਜਦੋਂ ਭਾਈਆਂ ਵਾਂਗੂ ਵਰਤਦੇ ਸੀ, ਘਰੇ ਆ ਕੇ ਗੱਲ ਹੀ ਕਰ ਲੈਂਦੇ ਸੀ ਯਾਰ ਵੀ ਤੁਹਾਡੀ ਕੁੜੀ ਦੀ ਭਾਈ ਆਹ ਗੱਲ ਬਣ ਗਈ।
ਮਾਤਾ ਜੀ, ਜਿਵੇਂ ਦੱਸਿਆ ਜਾ ਰਿਹਾ ਕਿ ਮਤਲਬ ਇੱਕ ਨਹੀਂ ਨੌਜਵਾਨ ਮੁੰਡੇ ਕਈ ਨੇ ਉਹਦੇ ਵਿੱਚ, ਕੀ ਘਟਨਾ ਪੂਰੀ?
ਇਹ ਬੇਟੇ ਸਾਨੂੰ ਕੁਝ ਨਹੀਂ ਪਤਾ ਹਜੇ, ਕਿਉਂ ਅਸੀਂ ਤਾਂ ਦੇਖ ਹਜੇ ਸੁਣੀ ਜਾਂਦੇ ਆ ਲੋਕਾਂ ਤੋਂ। ਜਦੋਂ ਹੁਣ ਉਹ ਮੁੰਡੇ ਦੇ ਬਿਆਨ ਸਾਹਮਣੇ ਆਣਗੇ ਫਿਰ ਕੁਝ ਪਤਾ ਲੱਗੂਗਾ। ਜਿਹੜੇ ਮੁੰਡੇ ਨੇ ਮਾਰੀ ਹੈ ਉਹ ਬਿਆਨ ਦਊਗਾ, ਜਿਹਦੇ ਨਾਲ ਆਈ ਹੈ।
ਇਸ ਤਰ੍ਹਾਂ ਤਾਂ ਫਿਰ ਜਿਵੇਂ ਆਂਢ ਗੁਆਂਢ ਚ ਹੁੰਦਾ, ਆਪਾਂ ਤੋਂ ਹੀ
ਭਰੋਸਾ ਪੈ ਗਿਆ। ਹਾਂਜੀ, ਖਤਮ ਹੋ ਗਈ ਗੱਲ। ਕੁੜੀ ਸਾਡੀ ਛੋਟੀ ਹਿਸਾਰ ਪੜ੍ਹਦੀ ਸੀ, ਜਾ ਕੇ ਰਾਤ ਦਿਨੇ 2 ਘੰਟਿਆਂ 'ਚ ਲੈ ਕੇ ਆਂਦਾ ਉਹਨਾਂ ਨੂੰ। ਆਪਦੇ ਘਰ ਦੇ ਬੰਦੇ ਭੇਜੇ ਵੀ ਫਟਾਫਟ ਕੁੜੀ ਨੂੰ ਲਿਆਓ, ਉਹ ਹੋਸਟਲ 'ਚ ਬੈਠੀ ਹੈ। ਡਰ ਗਏ, ਇੰਨਾ ਦਿਲ ਦਹਿਲ ਗਿਆ ਸਾਡਾ। ਸਾਡੇ ਬੱਚੇ ਅਸੀਂ ਸਾਰੇ ਜਿੱਥੇ ਜਿੱਥੇ ਸੀ ਉੱਥੋਂ ਉੱਥੋਂ ਮੰਗਾ ਲਏ ਵੀ ਜਲਦੀ ਆ ਜਾਓ ਘਰੇ ਵਾਪਿਸ, ਵੀ ਇਹੋ ਜਿਹੀਆਂ ਪੜ੍ਹਾਈਆਂ ਦੀ ਲੋੜ ਨਹੀਂ, ਕੀ ਕਰਾਂਗੇ ਪੜ੍ਹਾਈਆਂ ਕਰਾ ਕੇ।
ਆਪਣੀ ਜ਼ਿੰਦਗੀ 'ਚ ਪਹਿਲਾਂ ਕੋਈ ਐਸੀ ਘਟਨਾ ਦੇਖੀ ਸੀ, ਇਹੋ ਜਿਹੀ ਘਟਨਾ?
ਅਸੀਂ ਤਾਂ ਜੀ ਇੰਨੇ ਸਾਲਾਂ ਦੇ ਹੋ ਗਏ ਕਦੇ ਸੁਣੀ ਵੀ ਨਹੀਂ, ਦੇਖੀ ਤਾਂ ਕੀ ਹੋਣੀ ਸੀ। ਅਸੀਂ ਤਾਂ ਕਦੇ ਡਿਸਟ੍ਰਿਕਟ ਬਠਿੰਡਾ 'ਚ ਨਹੀਂ ਸੁਣੀ ਸੀ, ਜਿਹੜੀ ਮੰਡੀ 'ਚ ਸੁਣ ਲਈ ਨਿੱਕੀ ਜਿਹੀ 'ਚ। ਅਸਾਂ ਡਿਸਟ੍ਰਿਕਟ ਬਠਿੰਡਾ 'ਚ ਨਹੀਂ ਸੁਣੀ ਸੀ, ਪੰਜਾਬ ਦੀ ਨਹੀਂ ਕਦੇ ਸੁਣੀ ਸੀ। ਇੰਨੀ ਉਮਰ ਹੋ ਗਈ।
ਕਿੰਨੀ ਉਮਰ ਸੀ ਕੁੜੀ ਦੀ ਜੀ? ਕਿੰਨੀ
ਕੁੜੀ ਦੀ 18-19 ਸਾਲਾਂ ਦੀ ਸੀ ਜੀ।
18-19 ਸਾਲ।
ਹਾਂਜੀ।
ਹੁਣੀ ਚੰਡੀਗੜ੍ਹ ਪੜ੍ਹਨ ਲੱਗੇ ਸੀ?
ਹਾਂਜੀ, 6 ਮਹੀਨੇ ਹੋਏ ਆ।
ਪੜ੍ਹਦਾ ਸੀਗਾ ਨਾਲ ਉਹਦਾ?
ਨਾ, ਮੁੰਡਾ ਨਹੀਂ ਪੜ੍ਹਦਾ ਸੀ ਨਾਲ।
ਅੱਛਾ, ਮੁੰਡਾ ਇੱਥੇ ਰਹਿੰਦਾ ਸੀਗਾ?
ਮੁੰਡਾ ਇੱਥੇ ਹੀ ਰਹਿੰਦਾ ਸੀ
ਜੀ।
ਪੁਲਿਸ ਦੇ ਵੱਲੋਂ ਕੋਈ ਕੁਝ ਕੀਤਾ ਜਾ, ਜਿਵੇਂ ਤੁਸੀਂ ਬੈਠੇ, ਤੁਸੀਂ ਇੱਥੇ ਬੈਠੇ ਸੀ, ਗੱਲ
ਕੀਤਾ ਹੀ ਨਹੀਂ ਗਿਆ। ਜੇ ਕੀਤਾ ਜਾਂਦਾ ਤਾਂ ਫਿਰ ਦੱਸਦੇ ਵੀ ਕੋਈ ਕੀ ਗੱਲ ਹੋਈ ਹੈ ਕੁੜੀ ਨਾਲ, ਕੀ ਬਣਿਆ। ਜੇ ਹੁਣ ਮੁੰਡੇ ਨੂੰ ਪੁੱਛਦੇ ਦੱਸਦੇ ਫੇਰ ਹੀ ਪਤਾ ਚੱਲਦਾ।
ਜੇ ਤੁਸੀਂ ਇੱਥੇ ਬੈਠੇ ਹੋ, ਜਿਹੜਾ ਥਾਣੇ ਦਾ ਦਰਵਾਜ਼ਾ ਆ ਉਹ ਬੰਦ ਕੀਤਾ ਪਿਆ ਅੰਦਰ।
ਫਿਰ ਉਹੀ ਤਾਂ ਅਸੀਂ ਰੌਲਾ ਪਾਈ ਜਾਂਦੇ ਆ ਵੀ ਸਾਨੂੰ
ਥਾਣਾ ਬੰਦ ਕਰੀ ਬੈਠੇ ਆ।
ਥਾਣਾ ਹੀ ਬੰਦ ਕਰਕੇ ਜੀ, ਖੋਲੇ ਨਹੀਂ ਇਹਨਾਂ ਨੇ ਗੇਟ।
ਕਿਉਂ ਡਰ ਲੱਗਦਾ ਤੁਹਾਡੇ ਤੋਂ? ਡਰ ਲੱਗਦਾ ਕਿਹਨੂੰ?
ਉਹੀ ਗੱਲ ਆ ਜੀ।
ਉਹੀ ਗੱਲ ਹੋ ਰਹੀ ਹੈ ਜੀ।
ਪੁਲਿਸ ਤਾਂ ਕਹਿੰਦੇ ਕਿ ਲੋਕਾਂ ਦੇ ਨੌਕਰ ਹੁੰਦੀ ਹੈ।
ਨਹੀਂ, ਫਿਰ ਇਹਨਾਂ ਨੇ ਤਾਂ ਗੇਟ ਬੰਦ ਕਰਕੇ ਸੀ, ਗੇਟ ਖੋਲੇ ਨਹੀਂ।
ਫੋਰਸ ਮੰਗਾ ਲਈ ਕੁੱਟਣ ਵਾਸਤੇ, ਤਿੰਨ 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 ਗੱਡੀਆਂ।
ਤਿੰਨ ਗੱਡੀਆਂ ਮੰਗਾ ਲਈਆਂ ਲੋਕਾਂ ਨੂੰ ਕੁੱਟਣ ਵਾਸਤੇ।
ਅੱਛਾ।
ਵੀ ਹਾਂ ਭਾਈ ਕਿ ਭਗਦੜ ਹੋਵੇ ਤੇ ਅਸੀਂ ਉਹ ਕਰੀਏ।
ਕੱਲ੍ਹ ਦੇ ਇਹੀ ਕਹੀ ਜਾਂਦੇ ਆ ਵੀ ਸਾਨੂੰ ਕੁੜੀ ਤਾਂ ਲੱਭ ਕੇ ਦੇ ਦਿਓ, ਵੀ ਕੁੜੀ ਲੱਭ ਕੇ ਦੇ ਦਿਓ।
ਇਨਸਾਫ ਦੇ ਦਿਓ
ਇਹਨਾਂ ਨੇ ਗੇਟ ਨਹੀਂ ਖੋਲੇ।
ਪਰ ਇਹਨਾਂ ਕੋਈ ਨਹੀਂ ਖੋਲਦੇ। ਜੇ ਕੋਈ ਪੁਲਿਸ ਵਾਲਾ ਕਰਕੇ ਆਉਂਦਾ ਬਾਹਰ ਦੇਖੋ।
ਸਰਕਾਰ ਕਹਿੰਦੀ ਹੈ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਥਾਣੇ ਜਾਓ, ਥਾਣੇ ਆਏ ਹੋ ਪਰ ਕੋਈ ਸੁਣੀ ਤੁਹਾਡੀ?
ਥਾਣੇ ਦਾ ਕੁਝ ਵੀ ਨਹੀਂ, ਥਾਣੇ ਦਾ ਕੁਝ ਵੀ ਨਹੀਂ।
ਥਾਣੇ ਕੌਣ ਸੁਣਦਾ ਜੀ? ਸਾਰੇ ਸਾਰੇ ਵਿਕੇ ਹੋਏ ਐ।
ਜੇ ਕੁਝ ਦੱਸਣਗੇ ਫੇਰ ਹੀ ਆ।
ਥਾਣੇ ਦਾ ਕੁਝ ਵੀ ਨਹੀਂ, ਕੱਲ ਦਾ ਬੰਦ ਪਿਆ ਹੈ।
ਕੱਲ ਦੇ ਬੰਦ ਆ।
ਕੱਲ ਦਾ ਬੰਦ ਹੈ, ਜਦੋਂ ਕੋਈ ਪੁਲਿਸ ਵਾਲਾ ਆਉਂਦਾ ਉਹ ਖੋਲ ਲੈਂਦੇ, ਨਹੀਂ ਖੋਲਦੇ ਨਹੀਂ।
ਹਾਂ, ਕੱਲ ਦਾ ਬੰਦ ਹੈ ਇਹ ਥਾਣਾ, ਉਹ ਤਾਂ ਖੋਲ ਦਿੰਦੇ ਆ।
ਅੱਛਾ, ਆਮ ਤੁਹਾਡੇ
ਉਹਦੀ ਕਹਿ ਦਿੰਦੇ ਨੇ 2 ਘੰਟੇ ਠਹਿਰ ਜਾਓ, ਤੁਹਾਨੂੰ ਸੁਣਾ ਸਾਰਾ ਕੁਝ ਲਿਖ ਕੇ ਦੇ ਦਾਂਗੇ ਵੀ ਆਹ ਕੁਝ ਕਰਤਾ ਮੁੰਡਿਆਂ ਨੇ, 3 ਦਿਨ ਹੋ ਗਏ ਅੱਜ ਕੁਝ ਨਹੀਂ ਕੀਤਾ।
ਹਾਂ, ਅੱਛਾ, ਆਮ ਲੋਕਾਂ ਲਈ ਥਾਣਾ ਖੁੱਲ੍ਹਾ ਨਹੀਂ ਫਿਰ?
ਮੁੰਡਾ ਫਰਾਰ, ਮੁੰਡਾ ਫਰਾਰ ਹੈ।
ਨਾ ਨਾ ਮੁੰਡਾ ਇੱਥੇ ਹੀ ਹੈ,
ਹਾਂਜੀ।
ਸਾਡੀ ਸਾਰੀ ਮੰਡੀ ਸਾਡੇ ਨਾਲ ਆ, ਸਾਰੀ ਮੰਡੀ ਨੇ ਰੌਲਾ ਪਾਇਆ ਤੇ
ਹਾਂ
ਸਾਰੀ ਮੰਡੀ ਬੰਦ ਹੈ,
ਥਾਣੇ 'ਚ ਤੜਕੇ ਦੀ ਬੈਠੀ ਹੈ ਸਾਰੀ ਮੰਡੀ, ਕੱਲ੍ਹ ਦੀ ਬੰਦ ਆ। ਸਾਡੀ ਮੰਡੀ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਸਾਰੇ ਪੇਰੈਂਟਸ ਡਰੇ ਬੈਠੇ ਆ ਵੀ ਕੀ ਬਣੂ ਸਾਡੇ ਬੱਚਿਆਂ ਦਾ। ਸਭ ਆਪਦੇ ਬੱਚਿਆਂ ਨੂੰ ਬਾਹਰੋਂ ਬੁਲਾਈ ਜਾਂਦੇ ਆ ਵੀ ਸਾਡੇ ਬੱਚਿਆਂ ਨੂੰ।
ਚਾਰ ਚਾਰ ਪੋਤੀਆਂ ਬਾਬਾ, ਇਹਦਾ ਕਿੱਥੇ ਜਾਵਾਂਗੇ ਅਸੀਂ?
ਨਾਲੇ ਸਾਰੇ ਫੜ ਲਏ।
ਚਾਰ ਚਾਰ ਪੋਤੀਆਂ ਡਰੀ ਬੈਠੇ ਵੀ, ਚਾਰ ਚਾਰ ਪੋਤੀਆਂ ਜਿਹਦੇ ਹੋ ਗਈਆਂ ਵੀ ਅਸੀਂ ਇੱਥੇ ਕਿੱਥੇ ਪੜਾਵਾਂਗੇ ਉਹਨਾਂ ਨੂੰ?
ਤੁਸੀਂ ਆਹ ਦੇਖੋ ਸਾਰੇ ਫੜ ਲਏ, ਨਾਲੇ ਸਾਰੇ ਫੜੇ ਹੋਏ ਨੇ। ਕੁੜੀ ਦਾ ਮੁੰਡੇ ਦਾ ਬਾਪ, ਮੁੰਡੇ ਦੀ ਮੰਮੀ, ਮੁੰਡੇ ਦਾ ਚਾਚਾ, ਮੁੰਡਾ ਉਹ ਫੜ ਲਿਆ। ਜਿਹੜਾ ਮੁੰਡਾ ਨਾਲ ਰਹਿ ਲਿਆ ਤੀਜਾ ਪੰਜਵਾਂ ਉਹ ਵੀ ਫੜੀ ਬੈਠੇ ਨੇ ਤੇ ਦੱਸ ਕੁਛ ਰਹੇ ਨਹੀਂ।
ਬਈ ਹੋਈ ਕਿਵੇਂ ਆ ਘਟਨਾ, ਕੀਤੀ ਕਿਵੇਂ ਆ ਉਹਨੇ?
ਹਾਂ, ਘਟਨਾ ਕਿਵੇਂ ਮਾਰੀ, ਕਿਵੇਂ ਕੁੜੀ ਮਾਰੀ ਹੈ। ਪਹਿਲਾਂ ਤਾਂ ਕੁੜੀ ਨਹੀਂ ਲੱਭੀ ਤਾਂ ਅੱਜ ਲੱਭੀ ਹੈ।
ਹੁਣ ਲਾਸ਼ ਲੱਭੀ
ਹਾਂ, ਹੁਣ ਜਾ ਕੇ ਮੰਨੇ
ਲੱਗਦਾ ਵੀ ਔਰਤਾਂ ਜਾਂ ਕੁੜੀਆਂ ਧੀਆਂ ਭੈਣਾਂ ਸੁਰੱਖਿਅਤ ਨੇ ਪੰਜਾਬ 'ਚ?
ਨਾ, ਕੋਈ ਨਹੀਂ ਹੈਗੀਆਂ ਜੀ, ਬੁਰਾ ਹਾਲ ਹੈ।
ਕੋਈ ਸੁਰੱਖਿਅਤ ਨਹੀਂ ਜੀ ਕੋਈ ਇੱਥੇ।
ਉਹ ਭਗਵੰਤ ਮਾਨ ਕਹਿੰਦਾ ਧਰਨੇ ਲਾਉਣੇ, ਧਰਨੇ ਹੁਣ ਪੁਲਿਸ ਵਾਲੇ ਲਵਾਉਂਦੇ ਨੇ।
ਤੁਰੇ ਤੁਰੇ
ਜੇ ਸਹੀ ਦੱਸਣ ਤਾਂ ਧਰਨਾ ਕਿਉਂ ਲੱਗੇ? ਜੋ ਸੁਣਾਈ ਨਹੀਂ ਕਰਦੇ, ਕੋਈ ਸੁਣਦੇ ਨਹੀਂ ਕਿਸੇ ਦੇ ਹੈਗੇ, ਲੈ ਕੇ ਪੈਸੇ ਅੰਦਰ ਵੜ ਜਾਂਦੇ ਨੇ।
ਆ ਗੁੰਡਾ ਕਰੇ ਤੁਰੀ ਫਿਰਦੇ ਆ, ਗੁੰਡੇ ਗੁੰਡੇ ਤੁਰੇ ਫਿਰਦੇ ਆ ਸਾਰੇ ਥਾਂ ਥਾਂ ਤੇ, ਗੁੰਡੇ ਤੁਰੇ ਫਿਰਦੇ ਥਾਂ ਥਾਂ ਤੇ।
ਜਿਹੜੇ ਵਿੱਚ ਮੁੰਡੇ ਹੋਰ ਆਉਂਦੇ ਉਹਨਾਂ ਨੇ ਪੈਸੇ ਝੋਕੇ ਹੋਏ ਨੇ, ਜਿਹਨਾਂ ਨਾਂ ਨਹੀਂ ਧਰਦੇ
ਕਿੱਥੇ ਧੀਆਂ ਭੈਣਾਂ ਸੇਫ? ਕੋਈ ਸੇਫ ਨਹੀਂ,
ਓਕੇ, ਹੋਰ ਵੀ ਹੈਗੇ?
ਅੱਛਾ, ਹੋਰ ਵੀ ਸ਼ਾਮਲ ਹੈ ਮੈਨੂੰ ਲੱਗਦਾ।
ਹੈਗੇ ਵਿੱਚ ਗਏ ਹੈਗੇ ਮੁੰਡੇ ਬਹੁਤ ਨੇ ਵਿੱਚ, ਕੱਲਾ ਕੱਲਾ ਇੱਕ ਜਾਣਾ ਨਹੀਂ, ਦੋ ਜਾਣੇ ਨਹੀਂ, ਇਹ 4-5 ਜਾਣੇ ਨੇ।
ਠੀਕ ਹੈ, ਇੰਨੇ ਜਾਣੇ ਨੇ।
ਹਾਂ,
ਪਰ ਪੁਲਿਸ ਤਾਂ ਕਹਿੰਦੀ ਹੈ ਕਿ ਹੋਰ ਇੱਕ ਨਾਲ ਇੱਕ ਦੋਸਤ ਹੀ ਆ, ਹੋਰ ਕੋਈ ਦੋਸਤ ਨਹੀਂ ਪੁਲਿਸ ਨੂੰ।
ਕੋਈ ਨਹੀਂ, ਵਾਧੂ ਨੇ ਜਿਨ੍ਹਾਂ ਨਾਮ ਲਿਖਿਆ ਨਹੀਂ ਇਹਨਾਂ ਨੇ, ਪਾਏ ਨਹੀਂ ਵੀ ਮੰਨਣਗੇ ਫਿਰ ਪਾਵਾਂਗੇ, ਜਾਣ ਬੁੱਝ ਕੇ ਨਹੀਂ ਪਾਏ ਹੋਏ।
ਜਾਣਬੁੱਝ ਕੇ ਨਹੀਂ
ਪੈਸੇ ਲੈ ਲਏ ਹੁਣ ਪਾਉਣਗੇ ਕਿੱਥੋਂ, ਬੰਦ ਪਾਉਣਗੇ?
ਲੱਗਦਾ ਕਿ ਫਿਰ ਐਵੇਂ ਸੁਰੱਖਿਆ ਤਾਂ।
ਕੋਈ ਸੁਰੱਖਿਆ ਤੇ ਨਹੀਂ।
ਕੋਈ ਸੁਰੱਖਿਅਤ ਨਹੀਂ ਜੀ, ਕੋਈ ਸੁਰੱਖਿਅਤ ਨਹੀਂ।
ਆਹ ਬੰਦ ਕਰੀ ਬੈਠਾ ਗੇਟ।
ਜਿਵੇਂ ਕੁੜੀਆਂ ਧੀਆਂ ਭੈਣਾਂ ਨੂੰ ਆਪਾਂ ਇਕੱਲੇ ਕਾਲਜ ਤੋਰ ਦਿੰਦੇ ਆ, ਸਕੂਲ ਹੁਣ ਤੋਰਨ ਨੂੰ ਦਿਲ
ਨਾ ਜੀ ਨਾ, ਮਤਲਬ ਹੀ ਨਹੀਂ
ਕੌਣ ਤੋਰੂਗਾ? ਕੌਣ ਤੋਰੂਗਾ? ਜਦੋਂ ਕੁੜੀ ਨੂੰ ਆਉਂਦੀ ਰਾਹ 'ਚ ਚੱਕ ਲਿਆ, ਕੌਣ ਤੋਰੂਗਾ? ਹੈ ਕੁਝ ਰੱਖਿਆ? ਸਰਕਾਰਾਂ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਆ,
ਇਹੀ ਗੱਲਾਂ ਹੁੰਦਾ, ਕੁੜੀ ਨੂੰ ਪਹਿਲਾਂ ਹੀ ਢਿੱਡ 'ਚ ਮਾਰ ਦਿੰਦੇ ਆ, ਆਹ ਗੱਲੋਂ ਮਾਰਦੇ ਆ ਵੀ ਯਾਰ ਆਪਾਂ ਪਹਿਲੇ ਵੀ ਗਾਲਾਂ ਘੋਟਦੇ, ਇਹ ਗੱਲ ਉਹ ਆਪਣੇ ਨਾਲ ਇਹ ਵਕਤ ਵਰਤੂਗੀ, ਮੁੜ ਕੇ ਸਰਕਾਰ ਨੇ ਕੁਛ
ਚਲਾ
ਕੋਈ ਸੁਣਾਈ ਨਹੀਂ, ਕੋਈ ਵੀ ਸੁਣਾਈ ਨਹੀਂ।
ਕਰਨਾ ਹੀ ਨਹੀਂ।
ਲੱਗਦਾ ਨਹੀਂ ਅਜਿਹੇ,
ਕੱਲ੍ਹ ਡੀਸੀ ਕਹਿੰਦਾ ਜੀ ਮੈਂ ਕਰ ਦੂੰ, ਉਹ ਕਰ ਦੂੰ, ਕੱਖ ਨਹੀਂ ਕੀਤਾ। ਕੱਲ੍ਹ ਦਾ ਲੱਗੇ ਆ,
ਲੱਗਦਾ ਵੀ ਅਜਿਹੇ ਦੰਦਿਆਂ ਦੇ ਕਾਰਵਾਈ ਹੋਵੇ ਤਾਂ ਜੋ ਗਾਂਹ ਤੋਂ ਕੋਈ ਨਾ ਕਰ ਸਕੇ ਇਦਾਂ ਦਾ ਕੁਝ।
ਕੁਛ ਨਹੀਂ ਇਹਨਾਂ ਕੋਲੇ
ਇਹ ਬਾਈ ਜੀ ਸਖਤ ਕਾਨੂੰਨ ਹਿੰਦੁਸਤਾਨ ਦੇ ਵਿੱਚ ਲਾਗੂ ਨਹੀਂ ਹੁੰਦੇ। ਕਤਲ ਕਰਨ ਵਾਲਾ ਬੰਦਾ 4-5 ਸਾਲਾਂ ਬਾਅਦ ਬਾਹਰ ਆ ਜਾਂਦਾ ਹੈ। ਜਿਸ ਦਾ ਬੰਦਾ ਮਾਰਿਆ ਹੁੰਦਾ ਹੈ, ਉਲਟਾ ਉਹਨੂੰ ਉਸ ਬੰਦੇ ਤੋਂ ਖੌਫ ਪੈਦਾ ਹੋ ਜਾਂਦਾ ਹੈ। ਜਿੰਨੇ ਨਿਆਂਪਾਲਿਕਾ ਨੂੰ ਚਲਾਉਣ ਵਾਲੇ, ਕਾਨੂੰਨ ਬਣਾਉਣ ਵਾਲੇ ਜੱਜ ਸਾਹਿਬਾਨ ਨੇ, session court, high court, supreme court ਤੱਕ, ਉਹਨਾਂ ਤੱਕ ਤੁਸੀਂ ਇਸ ਤਰ੍ਹਾਂ ਦੀ ਵੀਡੀਓ 'ਚ ਪਹੁੰਚਦੀਆਂ ਕਰੋ, ਠੀਕ ਹੈ। ਉਹ ਨਿਆਂ ਦੀ ਪ੍ਰਣਾਲੀ ਹੈ ਜਿਹੜੀ, ਉਹਨੂੰ ਫਾਸਟ ਕਰਨ ਤੇ ਠੋਸ ਤੋਂ ਠੋਸ ਹਾਰਡ ਕਰਨ ਵੀ ਇੱਕ ਕ੍ਰਾਈਮ ਕਰਨ ਵਾਲਾ, ਐਡੀ ਬੇਦਰਦੀ ਨਾਲ ਲੜਕੀ ਨੂੰ ਮਾਰਨ ਵਾਲਾ, ਕਿਸੇ ਔਰਤ ਨੂੰ ਮਾਰਨ ਵਾਲਾ ਜਾਂ ਕਿਸੇ ਇਨਸਾਨ ਨੂੰ ਮਾਰਨ ਵਾਲਾ ਬੰਦਾ 5 ਸਾਲਾਂ ਬਾਅਦ ਬਾਹਰ ਆ ਜਾਂਦਾ ਹੈ, ਉਲਟਾ ਦੂਸਰੇ ਆਦਮੀ ਨੂੰ ਖੌਫ ਦੇ ਵਿੱਚ ਜਿਉਣਾ ਪੈਂਦਾ ਹੈ। ਕਮ ਸੇ ਕਮ ਉਸ ਬੰਦਿਆਂ ਤੇ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਉਹ ਘੱਟੋ ਘੱਟ 15 ਸਾਲ ਤੋਂ ਪਹਿਲਾਂ ਬਾਹਰ ਦਾ ਰੁਖ ਨਾ ਮੂੰਹ ਨਾ ਦੇਖ ਸਕਣ।
ਵੀ ਮੈਨੂੰ ਮਾਰੂਗਾ। ਹੁਣ ਫਾਂਸੀ ਹੋਣੀ ਚਾਹੀਦੀ ਹੈ ਜੀ, ਹੁਣ ਫਾਂਸੀ ਹੋਣੀ ਚਾਹੀਦੀ ਹੈ।
ਇਸ ਤਰ੍ਹਾਂ ਦੇ ਕਾਨੂੰਨ ਹਿੰਦੁਸਤਾਨ ਦੇ ਵਿੱਚ ਲਾਗੂ ਹੋਣੇ ਚਾਹੀਦੇ ਆ।
ਜੇ ਕੋਈ ਇਹੋ ਜਿਹਾ ਕੋਈ ਰੇਪ ਕਰਦਾ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਤੁਸੀਂ ਵਿਧਾਇਕ ਚੁਣਿਆ ਸੀ, ਕਹਿੰਦੇ ਉਹ ਵੀ ਨਹੀਂ ਆਇਆ।
ਉਹ ਤਾਂ MLA ਦਾ ਇੱਥੇ ਗੇੜੇ ਨਹੀਂ ਮਾਰਿਆ, ਜਦੋਂ ਲਾਸ਼ ਕੱਢ ਲਈ ਉੱਥੇ ਪਹੁੰਚ ਗਿਆ, ਉੱਥੇ ਫੋਟੋਆਂ ਕਰਾਉਣ ਵਗ ਗਿਆ ਨਾਲ ਜਨਾਨੀ ਨੂੰ ਲੈ ਕੇ,
ਕੋਈ ਨਹੀਂ ਆਉਂਦਾ ਜੀ ਵਿਧਾਇਕਾਂ ਕੋਲੇ ਟਾਈਮ
ਨਹਿਰ ਤੇ ਚਲੇ ਗਏ ਜੀ, ਉਹ ਇੱਥੇ ਤਾਂ ਆਏ ਨਹੀਂ ਉਹ।
ਨਹਿਰ ਤੇ ਪਹੁੰਚ ਗਿਆ, ਇੱਥੇ ਆਇਆ ਹੀ ਨਹੀਂ।
ਉਹ ਤਾਂ ਫਿਰ ਤੁਸੀਂ ਚੁਣਿਆ।
ਚੁਣਿਆ ਚੁਣਿਆ ਦਾ ਇਹ ਕੰਮ ਵਾਸਤੇ ਸੀ ਵੀ ਕੰਮ ਚੰਗੇ ਕਰੂਗਾ, ਵੀ ਨੇੜੇ ਇਲਾਕੇ ਦਾ ਬੰਦਾ,
ਚੁਣਿਆ ਤਾਂ ਗਲਤੀ ਹੋ ਗਈ ਨਾ ਜੀ।
ਹਾਂ,
ਉਹਦਾ ਜਮਾ ਖਤਮ ਹੈ।
ਪਹੁੰਚੇ ਨਹੀਂ,
ਪਤਾ ਤਾਂ ਬਾਅਦ ਚ ਹੀ
ਹਾਂ,
ਇਹਨਾਂ ਪ੍ਰਾਪਰਟੀਆਂ ਜ਼ਬਤ ਹੋਣੀ ਚਾਹੀਦੀਆਂ ਜੀ।
ਲੱਗਦਾ ਨਾ ਜੀ, ਪਤਾ ਤਾਂ ਬਾਅਦ ਚ ਹੀ ਲੱਗਦਾ ਨਾ ਵੀ ਕੈਸਾ ਬੰਦਾ ਜੀ, ਪਤਾ ਤਾਂ ਬਾਅਦ ਚ ਹੀ ਲੱਗੂਗਾ ਨਾ ਜੀ।
ਪਤਾ ਤਾਂ ਬਾਅਦ ਚ ਲੱਗਦਾ ਵੀ ਫਸਲ ਕਿਹੋ ਜਿਹੀ ਉਗੜੂਗੀ, ਉਹਦਾ ਜਮਾ ਨਕੰਮੀ ਫਸਲ ਉਗੜੀ ਹੈ।
ਹਾਂ,
ਉਹ ਤਾਂ ਆ ਕੇ ਨਹੀਂ ਖੜਾ ਜੀ।
ਇਹ ਪ੍ਰਾਪਰਟੀ ਢਾਉਣੀ ਚਾਹੀਦੀ ਇਹਨਾਂ ਦੀਆਂ।
ਉਹਦਾ ਇੱਕ ਵਾਰੀ ਵੀ ਨਹੀਂ ਆਇਆ ਇੱਥੇ,
ਦੁੱਖ ਪ੍ਰਗਟਾਉਣ ਵੀ ਨਹੀਂ ਆਇਆ।
ਕੁਛ ਵੀ ਨਹੀਂ ਆਇਆ, ਹੁਣ ਆਊਗਾ ਬਾਅਦ ਚ
ਕੁਝ ਵੀ ਨਹੀਂ ਕਰਨ ਆਇਆ, ਘਰੇ ਵੀ ਨਹੀਂ ਆਇਆ।
ਹਾਂ, ਹੁਣ ਆਊਗਾ।
ਹੁਣ ਛਿੱਤਰ ਖਾਊਗਾ,
ਆਊਗਾ ਹੀ ਉਹ ਤਾਂ।
ਹਾਂ
ਹੁਣ ਛਿੱਤਰ ਖਾਊਗਾ ਜੇ ਆਊਗਾ ਤਾਂ। ਹੁਣ ਕੀ ਲੈਣ ਆਊਗਾ?
ਪ੍ਰਾਪਰਟੀਆਂ ਢਾਉਣੀ ਚਾਹੀਦੀਆਂ ਨੇ ਨਸ਼ੇ ਮੁਤਾਬਕ, ਜਿਵੇਂ ਨਸ਼ੇ ਢਾਉਂਦੇ ਇਹਨੇ ਵੀ ਢਾਉਣੀ ਚਾਹੀਦੀ ਪ੍ਰਾਪਰਟੀਆਂ।
ਇਹ ਵੀ ਨਜਾਇਜ਼ ਲੱਗਦੇ ਤੁਹਾਨੂੰ?
ਨਜਾਇਜ਼ ਹੀ ਹੈ ਜੀ ਵੀ ਜਿਹੜਾ ਬਲਾਤਕਾਰ ਹੁੰਦੇ ਆ ਉਹਦੇ ਸਭ ਪ੍ਰਾਪਰਟੀਆਂ ਢਾਉਣ ਇਹਨਾਂ ਦੀਆਂ, ਜ਼ਬਤ ਕਰਨ ਨਾਲ ਢਾਉਣ।
ਅੱਛਾ,
ਨਸ਼ੇ ਮੁਤਾਬਕ ਚਲਾਇਆ ਹੋਣਾ ਇਹਨਾਂ ਤਾਂ ਮਤਲਬ
ਉਹ ਤਾਂ ਕਹਿੰਦਾ ਭਗਵੰਤ ਮਾਨ ਨੂੰ ਧਰਨੇ ਲੱਗਦੇ ਆ, ਧਰਨੇ ਥੋੜ੍ਹੀ ਨਲਾਇਕ ਪੁਲਿਸ ਲਵਾਉਂਦੀ ਹੈ ਜਿਹੜੀ ਇੱਥੇ ਜਮ੍ਹਾਂ ਕੀਤੀ ਹੈਗੀ।
ਉਹ ਕਹਿੰਦੇ ਕਿ ਸੜਕਾਂ ਘੇਰਦੇ ਆ ਲੋਕਾਂ ਨੂੰ ਤੰਗ
ਹਾਂ, ਲੈ ਕੇ ਪੈਸੇ ਅੰਦਰ ਵੜ ਜਾਂਦੇ, ਉਹ ਕਹਿੰਦਾ ਰਿਸ਼ਵਤ ਬੰਦ ਕਰਾਂਗੇ, ਕਿੱਥੋਂ ਕਰ ਦਿਆਂਗੇ ਬੰਦ? ਆ ਲਈ ਬੈਠੇ ਨੇ।
ਸਰਕਾਰ ਕਹਿੰਦੀ ਸੜਕਾਂ ਘੇਰਦੇ ਹੋ ਲੋਕਾਂ ਨੂੰ ਤੰਗ ਪਰੇਸ਼ਾਨ।
ਸੜਕਾਂ ਤਾਈਓ ਘਿਰਦੀਆਂ, ਤਾਈਓ ਘਿਰੀ ਹੈ, ਜੇ ਇਹਨੇ ਸੁਣਿਆ ਨਹੀਂ ਕਿਸੇ ਨੇ ਕੁਛ।
ਮੇਰੀ ਗੱਲ ਸੁਣੋ ਜੀ, 2 ਦਿਨ ਹੋ ਗਏ ਦੁਕਾਨ ਬੰਦ ਨੂੰ ਜੀ,
ਕੱਲ੍ਹ ਦੇ ਲੱਗੇ ਅਸੀਂ
ਹਾਂਜੀ,
2 ਦਿਨ ਹੋ ਗਏ ਦੁਕਾਨਾਂ ਬੰਦ ਪਈਆਂ ਨੂੰ।
ਜਵਾਕਾਂ ਦੀ
ਕਿਹਦਾ ਜੀ ਕਰਦਾ ਜੀ ਬੰਦ ਕਰਕੇ ਬੈਠੀਏ ਹਨਾ? ਇੱਥੇ ਧੁੱਪੇ ਭੁੱਖੇ ਪਿਆਸੇ ਆ ਬੈਠੇ ਆ। ਤੁਸੀਂ ਐਂ ਦੇਖੋ, ਜੇ ਇਨਸਾਫ ਮਿਲਦਾ ਹੋਵੇ ਤਾਂ ਬੈਠਣ ਦੀ ਲੋੜ ਹੀ ਨਹੀਂ ਜੀ।
ਬੈਠਣ ਦੀ ਲੋੜ ਹੀ ਨਹੀਂ ਸੀ।
ਕਿਉਂ ਬੈਠਾਂਗੇ?
ਜਦੋਂ ਤੁਸੀਂ ਬੰਦੇ ਫੜ ਲਏ, ਸਾਰਾ ਕੁਝ ਗ੍ਰਿਫਤਾਰ ਕਰ ਲਿਆ, ਉਹਨੂੰ ਚੱਟੇ ਪਾੜ ਦਿਓ, ਪੁੱਛ ਲਓ ਉਹਨਾਂ ਨੂੰ ਵੀ ਕਿਵੇਂ ਮਾਰੀ ਹੈ ਕੁੜੀ।
ਪੁੱਛੋ, ਉਹ ਤਾਂ 2 ਮਿੰਟਾਂ 'ਚ ਮੰਨ ਜਾਣਗੇ।
2 ਮਿੰਟ ਪੁਲਿਸ ਕੋਲੇ ਕੀ ਨਹੀਂ ਮਨਾ ਸਕਦੀ ਪੁਲਿਸ।
ਮਨ ਘੜਤ ਕਹਾਣੀਆਂ ਬਣਾ ਬਣਾ ਦੱਸੀ ਜਾਂਦੇ ਆ ਪਬਲਿਕ।
ਜੇ ਕਿਸੇ ਚੰਗੇ ਮੰਤਰੀ ਦੇ ਪੈਸੇ ਕਿਸੇ ਖਾਤੇ ਗਲਤ ਖਾਤੇ ਪੈ ਜਾਣ ਤਾਂ ਘੰਟੇ ਨੂੰ ਕਢਾ ਲੈਂਦੇ ਨੇ।
ਹਾਂ ਬਿਲਕੁਲ।
ਜੇ ਇਹਨਾਂ ਦਾ ਕੁੱਤਾ ਕਮਾ ਤੇ ਕੁੱਤਾ ਹੀ ਫੜ ਲੈਂਦੇ ਨੇ।
ਇੱਥੇ ਏਡੀ ਵੱਡੀ ਘਟਨਾ ਹੋ ਗਈ।
ਐਡੀ ਵੱਡੀ ਘਟਨਾ ਹੋ ਗਈ, ਐਡੀ ਵੱਡੀ ਵਾਪਰ ਗਈ ਘਟਨਾ। ਅਸੀਂ ਆਹ ਕੁੱਤੇ ਵਾਂਗ ਬਾਹਰ ਬੈਠੇ ਆ, ਇਹਨਾਂ ਗੇਟ ਬੰਦ ਹੈ, ਦੇਖ ਲਓ ਉਹ ਬਿੱਲ ਬੰਦ ਹੈ,
2 ਦਿਨਾਂ ਦਾ ਗੇਟ ਹੀ ਬੰਦ ਪਿਆ, 2 ਦਿਨਾਂ
ਹੈ ਜੀ,
ਬੰਦ ਹੀ ਪਿਆ ਗੇਟ,
ਦਾ ਗੇਟ ਹੀ ਬੰਦ ਪਿਆ।
ਬੰਦ ਪਿਆ ਹੈ।
ਹਾਂਜੀ ਹਾਂ,
ਇਹ ਫਿਰ ਇਹ ਕਿ ਤੁਹਾਡੇ ਤੋਂ ਡਰ ਡਰ ਲੱਗਦਾ ਇਹਨਾਂ ਨੂੰ ਕਿਤੇ?
ਡਰ ਹੀ ਲੱਗਦਾ ਜੀ।
ਫਿਰ ਡਰ ਹੀ ਲੱਗਦਾ ਹੋਊਗਾ ਜੀ।
ਉਹ ਨਹੀਂ ਜੀ, ਅੰਦਰ ਬਿਠਾਏ ਵੇ ਆ ਬੰਦੇ, ਕੁਰਸੀਆਂ ਦੇ ਉੱਪਰ ਬਿਠਾਏ ਵੇ ਨੇ।
ਆਹ ਦੇਖੋ, ਉਹ ਖੋਲ ਲਿਆ, ਉਹ ਬੰਦ ਕਰਤਾ,
ਹਾਂ
ਦੇਖ ਲਓ, ਮਾਰੋ ਉਧਰ ਕੈਮਰੇ ਮਾਰੋ।
ਉਹ ਖੋਲ ਲਿਆ, ਬੰਦ ਕਰਤਾ। ਇਹ ਕੋਈ ਸਿਸਟਮ ਹੈ? ਕਾਹਦੇ ਵਾਸਤੇ ਬਣਾਈ ਆ ਵੀ ਜਨਤਾ ਦੀ ਸੁਰੱਖਿਆ ਵਾਸਤੇ ਬਣਾਈ ਆ।
ਕੁਛ ਮੁਲਾਜ਼ਮ ਤਾਂ ਐਡੀ ਵੱਡੀ ਘਟਨਾ ਹੋਣ ਦੇ ਬਾਵਜੂਦ ਮਜ਼ਾਕੀਆ ਲਹਿਜੇ ਦੇ ਵਿੱਚ ਗੱਲਾਂ ਕਰ ਰਹੇ ਨੇ, ਉਰੇ ਮਜ਼ਾਕੀਆ ਲਹਿਜੇ ਦੇ ਵਿੱਚ ਗੱਲਾਂ ਕਰ ਰਹੇ ਨੇ ਕੁਛ ਮੁਲਾਜ਼ਮ ਇੱਥੋਂ ਦੇ।
ਜਨਤਾ ਤੋਂ ਡਰਦੀ ਹੈ, ਜਨਤਾ ਤੋਂ ਡਰਦੀ ਹੈ, ਗੇਟ ਬੰਦ ਕਰੀ ਬੈਠੀ।
ਸਮਝਦਾਰ ਮੁਲਾਜ਼ਮ ਕੱਲ ਮਜ਼ਾਕੀਆ ਲਹਿਜੇ ਦੇ ਵਿੱਚ ਹੱਸ ਕੇ ਗੱਲਾਂ ਕਰ ਰਹੇ ਸੀ। ਇੱਕ ਬੰਦਿਆਂ ਦੀ 20 ਸਾਲਾਂ ਦੀ ਮੁਟਿਆਰ ਧੀ ਮਾਰਤੀ ਲਿਜਾ ਕੇ, ਇਹਨਾਂ ਨੂੰ ਹਾਸੀ ਆਉਂਦੀ ਹੈ। ਸ਼ਰਮ ਮੰਨੋ, ਡੁੱਬ ਕੇ ਮਰ ਜਾਓ ਤੁਸੀਂ।
ਅੱਛਾ, ਹੱਸ ਰਹੇ ਆ ਮੁਲਾਜ਼ਮ।
ਹਾਂ, ਮੁਲਾਜ਼ਮ ਹੱਸ ਰਿਹਾ ਸੀ।
ਹਾਂਜੀ, ਕੀ ਕਹੋਗੇ ਜੀ?
ਕੀ ਕਹਾਂ ਜੀ, ਇਹ ਕਹਿੰਦੀ ਹੈ ਕਿ ਫੋਟੋ ਖੀਚੋ, ਤਾਂ ਫੋਟੋ ਖੀਚੋ। ਕੁੜੀ ਜਦੋਂ ਕਹਿੰਦੇ ਕਿ ਉਸਕੇ ਹਾਲਤ ਖਰਾਬ ਹੋ ਗਈ, ਘਬਰਾਹਟ ਹੋ ਗਈ, ਤਾਂ ਉਹ ਕਿਵੇਂ ਕਹੂਗੀ? ਜਦੋਂ ਸਾਡੇ ਕੁੜੀ ਨਹਰ ਤੇ ਲੈ ਗਏ ਤਾਂ ਸਾਡੇ ਘਰੇ ਫੋਨ ਕਿਉਂ ਨਹੀਂ ਕੀਤੇ ਤੁਸੀਂ ਕਿ ਤੁਹਾਡੇ ਕੁੜੀ ਸਾਡੇ ਕੋਲੇ ਆਈ ਹੈ, ਤੁਸੀਂ ਆਓ ਲੈ ਜਾਓ? ਮਰਨ ਨੂੰ ਕੀ ਹੱਕ ਹੈਗਾ ਕਿਸੇ ਕੁੜੀ ਨੂੰ?
ਜੇ ਨਹਿਰ 'ਚ ਨਹੀਂ ਡਿੱਗੀ, ਸਾਨੂੰ ਦੱਸੋ।
ਮੁੰਡਾ ਕੇ ਕਿਉਂ ਨਹੀਂ ਮਾਰੇ? ਬੋਲਤੇ ਹੈ ਕਿ ਮੁੰਡਾ ਕੁੜੀ ਦੋਨੋਂ ਬੋਲਤੇ ਹੈ ਕਿ ਮਰਨ ਨੂੰ ਤਿਆਰ ਸੀ, ਤਾਂ ਤੁਹਾਡੇ ਮੁੰਡਾ ਕਿਵੇਂ ਬਚ ਗਿਆ, ਸਾਡੇ ਕੁੜੀ ਕਿਵੇਂ ਚਲੀ ਗਈ? ਦੋਨੋਂ ਨੂੰ ਇੱਕ ਜਗ੍ਹਾ ਕਰੋ।
ਨਹੀਂ ਮਰੀ ਹੈ ਕੁੜੀ ਸਾਡੇ ਤਾਂ ਮਰ ਗਈ, ਮੁੰਡੇ ਨੂੰ ਵੀ ਅਸੀਂ ਦੋਨੋਂ ਨੂੰ ਮਾਰ ਦੇਂਗੇ। ਦੋਨੋਂ ਖਤਮ ਹੋ ਗਏ, ਲੜਾਈ ਖਤਮ ਹੋ ਗਈ, ਲੜਾਈ ਖਤਮ ਹੋ ਗਈ, दोनों गायब हो गए, ਸਾਨੂੰ किसी से लड़ाई नहीं। तो एक मर गई, एक बच गए, एक ही का नाम है। ये नहीं होना चाहिए। हर एक के तिया बहना है, कल गिला कुछ भी करेंगे, पीछे बोलेंगे, घरे बुलावेंगे, दोस्ती में जहर घोर देंगे तो दोस्ती कैसे निभेगी? इंसानियत खत्म होगी। कलंक है ये हिंदुस्तान, कलंक हो गए, बंगाल वाला काम शुरू हो गया।
ਤਾਂ ਲੱਗਦਾ ਕਿ ਕਹਾਣੀ ਬਣਾਈ ਹੈ ਇਹਨਾਂ ਨੇ, ਕਹਾਣੀ ਇੱਕ ਸਟੋਰੀ।
कहानी बनाए हैं ये सब कहानी बनाए हैं। कुड़ी कुछ नहीं, कुड़ी शरीफ सीगी, बिल्कुल किसी नाल नहीं बोलती थी, भगत परिवार सीगे।
ਬਹੁਤ ਭਗਤ ਪਰਿਵਾਰ ਸੀ, ਪਰਿਵਾਰ ਹੀ ਬਹੁਤ ਭਗਤ ਸੀ।
ਹਾਂਜੀ।
ਇਹ ਤਾਂ ਕਦੇ ਉਹ ਨਹੀਂ ਕੀਤਾ ਸੀ, ਕੁੜੀ ਕਦੇ ਬਾਹਰ ਨਹੀਂ ਨਿਕਲੀ ਸੀ ਗੇਟ ਤੱਕ, ਜਿਹੜੀ ਇਹਨਾਂ ਨੇ ਮਾਰ ਕੇ ਖਪਾ ਕੇ ਵੀ ਨਹੀਂ ਦੱਸਿਆ ਕੀ ਹੋਇਆ। ਸਾਡੇ ਨਾਲ ਸਾਰੀਆਂ ਜਥੇਬੰਦੀਆਂ ਸਾਰਾ ਕੁਛ ਆ ਸਾਡੇ ਨਾਲ, ਅਸੀਂ ਕਢਵਾ ਤਾਂ ਲਵਾਂਗੇ ਫਿਰ, ਨਹੀਂ ਤਾਂ ਇਹ
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਬੈਠਿਆਂ ਨੂੰ ਇੱਥੇ? ਕਿੰਨੇ ਟਾਈਮ ਤੋਂ ਬੈਠੇ ਹੋ?
ਅਸੀਂ ਤਾਂ ਅੱਜ ਹੀ ਆਏ ਹਾਂ ਜੀ।
ਹਾਂਜੀ, ਧਰਨਾ ਤਾਂ ਜੀ ਇਹਨਾਂ ਦਾ ਕੱਲ ਤੋਂ ਚਾਲੂ ਹੈ। ਸਾਡੀ ਜਥੋ ਬਹੁਤ ਮੰਦ ਘਟਨਾ ਵਾਪਰੀ ਹੈ ਜੀ।
ਕੀ ਕਹੋਗੇ ਐਸਾ ਇੱਕ ਘਟਨਾ ਹੋਈ?
ਇਹਦਾ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਕੱਲ ਨੂੰ ਸਾਰਿਆਂ ਦੀਆਂ ਧੀਆਂ ਭੈਣਾਂ ਬੱਚੀਆਂ ਵਾਲੇ ਆ, ਸਾਰਿਆਂ ਨਾਲ ਆਪ ਦੇ ਵੀ ਦਿਲ ਖੌਫ ਚ ਹੋ ਗਏ ਵੀ ਕਿਵੇਂ ਪੜ੍ਹਾਂ ਅਸੀਂ ਸਵੇਰ ਤੇ ਸੁਬਾਹ ਘਰ ਚ ਪਤਾ ਨਹੀਂ ਕਹਾਣੀ ਦਾ ਸੁਣੀ ਜਾਂਦੇ ਆ ਗੱਲਾਂ, ਵੀ ਆਪਦੇ ਵੀ ਛੋਟੀ ਜਿਹੀ ਬੱਚੀ ਐਂ ਲੱਗਦਾ ਵੀ ਪੜਾਉਂਦੇ ਹੀ ਨਹੀਂ ਆਪਾਂ ਤਾਂ। ਇਹ ਤਾਂ ਹਾਂ, ਡਰ ਪੈ ਗਿਆ, ਲੂੰ ਕੰਡੇ ਖੜੇ ਹੁੰਦੇ ਸੁਣ ਕੇ ਵੀ ਇੰਨੀ ਮੰਦ ਘਟਨਾ।
ਸੁਣ ਕੇ ਵੀ ਲੂੰ ਕੰਡੇ ਖੜੇ ਹੋ ਜਾਂਦੇ।
ਚਲੋ ਠੀਕ ਹੈ, ਜੇ ਕੋਈ ਬੱਚਿਆਂ ਦੀ ਆਪਾਂ ਮੰਨਦੇ ਆ ਦੁਨੀਆਦਾਰੀ 'ਚ ਕੋਈ ਕਹਾਣੀ ਹੈ, ਪਰ ਐਡੀ ਕਹਾਣੀ ਮੰਦਭਾਗੀ ਤਾਂ ਨਹੀਂ ਕਰਨੀ ਚਾਹੀਦੀ, ਭਾਵੇਂ ਕੋਈ ਵੀ ਹੈ, ਮਾਰਨਾ ਤਾਂ ਕਿਤੇ ਵੀ ਨਹੀਂ ਲਿਖਿਆ।
ਹਾਂ
ਚਲੋ ਨਹੀਂ ਕਿਸੇ ਨਾਲ ਬਣਦੀ, ਉਹਨੂੰ ਛੱਡ ਦੋ, ਨਾ ਬੁਲਾਓ।
ਹਾਂ, ਬਿਲਕੁਲ।
ਹਾਂ, ਤੇ ਫਿਰ ਐਡਾ ਮਾੜਾ ਕੰਮ ਨਹੀਂ ਕਰਨਾ ਸੀ ਤੇ ਵੱਧ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਦੋਸ਼ੀਆਂ ਨੂੰ, ਤੇ ਸਾਰਾ ਬਾਕੀ ਸਿਰੇ ਪਰਿਵਾਰ ਨੂੰ ਇਨਸਾਫ ਮਿਲਣਾ ਜੀ ਵੀ ਕੀ ਕਹਾਣੀ ਸੀ, ਕੀ ਗੱਲ ਸੀ। ਜਿੰਨੇ ਵੀ ਦੋਸ਼ੀ ਆ ਉਹਨਾਂ ਨੂੰ ਵੱਧ ਤੋਂ ਵੱਧ ਸਖਤ ਸਜ਼ਾ ਮਿਲਣੀ ਚਾਹੀਦੀ ਹੈ।